ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੰਦੀਪ ਵੀਰ ਕੀ ਹਾਲ ਨੇ?
ਬਾਬਾ ਜੀ ਹੋਰ ਸੁਣਾਓ ਜੀ, ਠੀਕ ਠਾਕ?
ਬਸ ਵਧੀਆ, ਠੀਕ ਠਾਕ।
ਚਲੋ ਕਿੰਨੇ ਵਾਲਿਆਂ ਨੇ ਫਿਰ ਅੱਜ ਜੀ?
ਅੱਜ ਸੰਦੀਪ ਵੀਰ ਆਪਣੇ ਕੋਲ ਸੱਤ ਅੱਠ ਪੀਸ ਹੈਗੇ ਵਧੀਆ, ਸਾਰੇ ਟੌਪ ਦੇ ਹੀ, ਸਾਰੇ ਦੁੱਧ ਵਾਲੇ, ਕੋਈ ਸੂਈਆਂ ਝੋਟੀਆਂ ਤੇ ਕੁਛ ਗੱਭਣਾਂ ਵਾ ਆਪਣੇ ਕੋਲ।
ਚਲੋ ਵਧੀਆ, ਸਾਰੇ ਚੰਗੇ ਝੋਟੇ ਹਨਾ। ਬਸ ਠੀਕ ਆ, ਛੋਟੇ ਬਸ ਠੀਕ ਆ।
ਤੇ ਰੇਟ ਵੀ ਅੱਜ ਬਿਲਕੁਲ ਸੰਦੀਪ ਵੀਰ ਆਪਣੇ ਜਾਇਜ਼ ਹੀ ਆ, ਛੋਟੇ ਬਾਜ਼ਾਰ ਤੋਂ ਵੀ ਉਹਦਾ ਪੂਰੀ ਅੱਗ ਲੱਗੀ ਆ।
ਕਿੱਧਰ ਕਿੱਧਰੋਂ ਲੱਗੀ ਹੈ? ਠੀਕ ਹੈ, ਕਿੱਧਰ ਲੱਗੀ ਹੈ ਜੀ?
ਤੇ ਬਾਕੀ ਆਪਣੇ ਆ ਪਹਿਲਣ ਝੋਟੀ ਤੋਂ ਕਰਦੇ ਚਾਲੂ।
ਆ ਜਾਓ ਆ ਜਾਓ ਆ ਜਾਓ।
ਹਾਂ, ਚਾਰ ਦੰਦ ਝੋਟੀ ਹੁਣ ਛਿੱਗੀ ਹੋਣ ਡਈ ਮੂੰਹੋਂ।
ਅੱਛਾ ਠੀਕ ਆ।
ਹਾਂਜੀ,
ਦੁੱਧ ਹੁਣ ਕਿੰਨਾ ਜੀ?
ਦੁੱਧ ਸੰਦੀਪ ਵੀਰ ਅਜੇ ਪਰਸੋਂ ਸੂਈ ਜੋ, ਪਰਸੋਂ ਝੋਟੀ ਸੂਈ ਏ ਤੇ ਬੋਲਾ ਹੀ ਇਸ ਵੇਲੇ ਗਿਆਰਾਂ ਬਾਰਾਂ ਕਿਲੋ।
ਬਸ ਆ ਗਿਆ ਮੈਂ ਦਸਾਂ ਮਿੰਟਾਂ ਦੇ। ਅੱਛਾ ਨਹੀਂ ਆ, ਹਾਂਜੀ ਠੀਕ ਆ।
ਹਾਂ, ਮਗਰੋਂ ਇੱਕ ਲਛ ਮਾਰੀ।
ਲਓ ਜੀ, ਪਹਿਲਾ ਸੂਆ ਝੋਟੀ ਹੈ ਤੇ ਝੋਟੀ ਵੇਖ ਕਿੱਡੀ ਸੋਹਣੀ ਆ, ਦੇਖੋ ਥਾਣ ਵੇਖੋ ਜ਼ਬਰਦਸਤ।
ਬਹੁਤ ਸੋਹਣੀ ਕੱਟੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਵਾ, ਕੱਦ ਕਾਠ ਵੀ ਪੂਰਾ ਵੱਡਾ।
ਤੋਰੋ ਤੋਰੋ ਜੀ ਇਹਨੂੰ। ਠੀਕ ਆ।
ਹਾਂਜੀ,
ਲਓ ਜੀ ਕਰੋ ਚੈੱਕ ਮੇਰਾ ਵੀਰ। ਬਸ ਠੀਕ ਹੈ। ਵਾਹ ਜੀ, ਬਹੁਤ ਸੋਹਣੀ ਝੋਟੀ, ਵੱਡੀ ਝੋਟੀ ਹੈ ਨਾ।
ਪੂਰੀ ਵੱਡੀ ਝੋਟੀ ਐ, ਨਿੱਕੀ ਨਿੱਕੀ ਸਿੰਗੀ ਲੱਗੀ ਆ।
ਠੀਕ ਆ। ਨਹੀਂ ਨਸਲਾ ਨਸਲਾ ਝੋਟੀ ਦੇ।
ਕੱਦ ਵੇਖੋ ਕਿੱਡਾ ਝੋਟੀ ਦਾ,
ਹੂੰ ਹੂੰ
ਥੱਲੇ ਜਰਾ ਮਾਰ ਦੋ ਥਣਾ ਥਣਾ ਤੇ ਕੈਮਰਾ,
ਬਸ ਠੀਕ ਆ, ਬਿਲਕੁਲ ਬਿਲਕੁਲ।
ਹੈ ਕਿ ਨਹੀਂ ਸੋਹਣੀ? ਹਾਂ, ਥਣ ਬਹੁਤ ਸੋਹਣਾ, ਫਿਰ ਚਵਾਈ ਬੜੀ ਸੋਹਣੀ ਝੋਟੀ ਦੀ,
ਛੋਟਾ ਹੀ ਭਾ।
ਭਾਅ ਵੀ ਛੋਟੇ ਛੋਟੇ ਹੀ ਅੱਜ।
ਚਲੋ ਇਹਦਾ ਮੁੱਲ ਜੀ ਫਿਰ?
ਇਹਦਾ ਸੰਦੀਪ ਵੀਰ ਮੁੱਲ ਭਾਵੇਂ ਡੇਢ ਕਰੀ ਜਾਈਏ, ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਸੰਦੀਪ ਵੀਰ।
ਹਾਂਜੀ, ਇੱਕ ਲੱਖ ਚਾਲੀ ਹਜ਼ਾਰ ਦੀ ਦੇਣੀ ਆ ਨਾ।
ਮਾਨਦਾਨ ਕਰਦਾ ਕੋਈ ਭਰਾ ਦੂਰੋਂ ਆਊਗਾ ਨਾ, ਇੱਕ ਸੈਂਤੀ ਦੀ ਝੋਟੀ ਦੇ ਦਾਂਗੇ।
ਚਲੋ ਬਸ ਜਾਣ ਦੋ, ਠੀਕ ਆ, ਚੱਲਣ ਦੋ।
ਹਾਂਜੀ, ਆਹ ਗੱਭਣ ਝੋਟੀ ਜੋ।
ਅੱਛਾ ਇਹ ਗੱਭਣ ਆ।
ਹਾਂਜੀ, ਇਹ ਅਜੇ ਲੈ ਜੂ ਪੰਜ ਚਾਰ ਦਿਨ।
ਲੋ ਜੀ, ਇਹ ਗੱਭਣ ਝੋਟੀ ਆ। ਇਹ ਦੇਖੋ ਕਿੱਡੀ ਸੋਹਣੀ ਝੋਟੀ, ਥਣ ਵੇਖੋ ਕਿੱਡਾ ਜ਼ਬਰਦਸਤ ਲੱਗਾ।
ਹਾਂਜੀ, ਥਣ ਬਹੁਤ ਸੋਹਣਾ ਲੱਗਾ ਵਾ, ਇਹ ਝੋਟੀ ਬਣੂ ਬੜੀ ਥੱਲਿਓਂ।
ਠੀਕ ਆ, ਬਸ ਚਲੋ ਜੀ, ਲੈ ਚਲੋ ਕਰਾਂ।
ਹਾਂਜੀ,
ਲਓ ਜੀ ਵੇਖੋ ਕਰਾਂ, ਜ਼ਬਰਦਸਤ ਝੋਟੀ ਪੂਰੀ ਹਨਾ।
ਬਹੁਤ ਸੋਹਣੀ ਝੋਟੀ, ਲੇਵਾ ਵੇਖੋ ਕਿੱਡਾ ਸਾਫ਼ ਲੱਗਾ ਝੋਟੀ ਨੂੰ, ਬਿਲਕੁਲ ਜੈਡ ਬਲੈਕ
ਨਹੀਂ ਠੀਕ ਹੈ ਜੀ, ਜੈਡ ਬਲੈਕ ਆ। ਠੀਕ ਆ, ਬਸ ਠੀਕ ਆ। ਆ ਜਾਓ ਜੀ, ਆ ਜਾਓ ਆ ਜਾਓ।
ਐ ਕੱਦ ਕਾਠ ਵਾਲੀ ਆ ਤੇ ਫਿਰ ਠੰਡੀ ਬੜੀ ਸੰਦੀਪ ਵੀਰ, ਐ ਕਰਮਾਂ ਵਾਲੀ ਠੰਡੀ ਆ,
ਬਿਲਕੁਲ ਬਿਲਕੁਲ ਜੀ, ਠੀਕ ਆ।
ਥੋੜਾ ਡਰਦੀਆਂ ਵਾ। ਹਾਂ ਸੰਦੀਪ ਵੀਰ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਚਵਾਊਗੀ।
ਕਿੰਨਾ ਦਾ ਕਰ ਜੂ ਬਾਈ ਜੀ ਫਿਰ ਇਹ? ਠੀਕ ਆ।
ਹਾਂ ਵਧੀਆ, ਥਣ ਵੇਖੋ ਕਿੱਡਾ ਸੋਹਣਾ ਲੱਗਾ ਨੋਕ ਵਾਲਾ।
ਨਹੀਂ ਬਹੁਤ ਚੰਗਾ ਲੱਗਾ ਤੁਹਾਨੂੰ।
ਹਾਂਜੀ ਸੰਦੀਪ ਵੀਰ, ਮੁੱਲ ਇਹਦਾ ਵੀ ਇੱਕ ਲੱਖ ਚਾਲੀ ਹਜ਼ਾਰ ਹੀ ਆ।
ਇਹਦਾ ਮੁੱਲ ਜੀ ਫਿਰ ਇੱਕ ਲੱਖ ਚਾਲੀ ਹਜ਼ਾਰ ਹੀ।
ਹਾਂਜੀ ਹਾਂਜੀ, ਆਹ ਵੇਖੋ ਝੋਟੀ ਥੱਲਿਓ, ਇਹ ਵੀ ਇੱਕ ਸੈਂਤੀ ਦੀ ਝੋਟੀ ਦੇ ਦਾਂਗੇ।
ਇਹ ਵੀ ਇੱਕ ਸੈਂਤੀ ਦੀ ਫਿਰ? ਲਓ ਇਹ ਵੀ ਇੱਕ ਸੈਂਤੀ, ਬਸ ਠੀਕ ਆ।
ਹਾਂ, ਬਹੁਤ ਸੋਹਣੀ ਝੋਟੀ।
ਚਲੋ ਜਾਣ ਦੋ, ਇੱਕ ਲੱਖ ਸੈਂਤੀ, ਬਹੁਤ ਕੁਆਲਿਟੀ ਆ। ਵੇਖੋ ਝੋਟੀ,
ਹਾਂਜੀ ਹਾਂਜੀ, ਇਹ ਵੀ ਗੱਭਣ ਝੋਟੀ, ਦੂਜਾ ਸੂਆ, ਇਹ ਵੀ ਸੰਦੀਪ ਵੀਰ ਹਫ਼ਤੇ ਤੋਂ ਅੰਦਰ ਅੰਦਰ ਹੀ ਆ, ਤਿਆਰ ਹੀ ਆ ਮਤਲਬ ਝੋਟੀਆਂ ਦੇ।
ਕਿੰਨਾ ਟਾਈਮ ਲੱਗੂਗੀ ਜੀ? ਲਓ ਜੀ ਤੋਰੋ ਜੀ, ਬਹੁਤ ਜ਼ਬਰਦਸਤ ਝੋਟੀ ਹੈ ਬਾਈ ਜੀ। ਸਾਰਾ ਮਾਲ ਉਧਰਲਾ ਜੀਂਦ ਲੱਗ ਗਏ ਜੀਂਦ?
ਹਾਂ, ਪੂਰੀ ਰਾਜੀ ਹੁੰਦੀ ਉਧਰ ਦਾ ਉਧਰ ਦਾ ਸੰਦੀਪ ਵੀਰ। ਨਹੀਂ ਨਹੀਂ, ਇਹ ਐਤਕਾ ਇੱਥੋਂ ਆਇਆ ਜੋ ਆਪਣਾ ਮੰਡੀੋਂ ਖੰਨੇ।
ਹਾਂਜੀ।
ਹਾਂ ਹਾਂਜੀ ਹਾਂਜੀ,
ਅੱਛਾ ਖੰਨੇ ਮੰਡੀ ਲੈ ਕੇ ਆਂਦਾ ਹੈ। ਠੀਕ ਆ,
ਝੋਟੀ ਇਹ ਵੀ ਪੂਰੀ ਸਾਫ਼ ਤੇ ਐ ਪੂਰੀ ਬਣੂ ਇਹ ਵੀ ਪਛਾਣ ਨੂੰ।
ਬਿਲਕੁਲ ਬਿਲਕੁਲ ਜੀ।
ਹਾਂਜੀ, ਪੂਰੀ ਸਾਫ਼ ਲੇਵੇ ਦੀ।
ਹੂੰ ਹੂੰ
ਆਹ ਨਾ ਗੱਡੀ ਉੱਤਰ ਲੱਗਿਆ ਥੋੜਾ ਜਿਹਾ, ਲੱਤ ਤੇ ਨਾ ਮਾੜੀ ਮਾਰ ਲਈ ਇਹਨੇ ਪੱਤਰੀ ਜੀ।
ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਸੰਦੀਪ ਵੀਰ, ਦੁੱਧ ਇਹ ਵੀ ਚੌਦਾਂ ਪੰਦਰਾਂ ਕਿਲੋ ਚਵਾਊਗੀ।
ਚੌਦਾਂ ਪੰਦਰਾਂ ਕਿਲੋ ਹੈ।
ਹਾਂਜੀ,
ਠੀਕ, ਆ ਜਾਓ ਜੀ, ਆ ਜਾਓ ਆ ਜਾਓ
ਬਾਕੀ ਝੋਟੀ ਇਹ ਵੀ ਠੰਡੀ ਠਾਰ ਵੇ।
ਆ ਜਾਓ।
ਬਸ ਠੀਕ ਹੈ।
ਕੋਈ ਨਹੀਂ ਕੋਈ ਨੀ। ਸਫਾਈ ਵੇਖ ਸੰਦੀਪ ਵੀ, ਥੱਲੇ ਥਣ ਥੁਣ ਦੀ ਕਿੱਡੀ ਸਫਾਈ ਹੈ।
ਹਾਂ, ਨਹੀਂ ਲੇਬਰ ਫਿਰ ਦੱਸੀ ਜਾਂਦਾ ਜੀ,
ਹਾਂ, ਬਹੁਤ ਸਾਫ਼ ਝੋਟੀ।
ਨਸਲ ਆ ਝੋਟੀ ਦੇ ਜੀ, ਐਵੇਂ ਥੋੜਾ।
ਹਾਂ
ਤੋਰੋ। ਇਹਦਾ ਫਿਰ ਮੁੱਲ ਜੀ?
ਸੰਦੀਪ ਵੀਰ, ਇਹਦਾ ਮੁੱਲ ਇੱਕੋ ਜਿਹਾ ਹੀ ਹੈ ਸਾਰੀਆਂ ਝੋਟੀਆਂ ਦੇ।
ਆ ਵੀ ਇੱਕ ਸੈਂਤੀ ਦੀ।
ਹਾਂ, ਇਹ ਵੀ ਇੱਕ ਸੈਂਤੀ ਝੋਟੀ ਦੇ ਦਾਂਗੇ, ਮਾਨਦਾਨ ਕਰਾਂਗੇ ਕੋਈ ਵੀਰ ਆਊਗਾ ਤੇ।
ਮੈਂ ਨਾ ਜਾ ਠੀਕ ਆ ਫਿਰ, ਬਸ ਚੱਲਣ ਦੇ ਰਹੇ, ਬਸ ਗਈਆਂ ਫਿਰ ਵਧੀਆ ਚੰਗੀਆਂ ਝੋਟੀਆਂ, ਬੜੂ ਜ਼ਬਰਦਸਤ ਪੂਰੀਆਂ ਹਨਾ।
ਹਾਂ, ਝੋਟੀਆਂ ਸੋਹਣੀਆਂ ਤੇ ਸਿੰਗੀਆਂ ਵੀ ਨਿੱਕੀਆਂ ਨਿੱਕੀਆਂ ਤੇ ਕੱਦ ਕਾਠ ਵਧੀਆ ਤੇ ਵਜਨ ਵੀ ਪੂਰਾ।
ਚਲੋ ਚਲੋ ਠੀਕ ਆ, ਬਸ ਠੀਕ ਆ, ਚਲੋ।
ਹਾਂਜੀ,
ਤੇ ਆਹ ਫਿਰ ਜੀ ਇਹ ਵੀ
ਇਹ ਸੰਦੀਪ ਵੀਰ ਝੋਟੀ ਸੂਈ ਜੋ ਆ ਜਿਹੜੀ।
ਅੱਛਾ ਸੂਈ ਆ,
ਹਾਂਜੀ, ਤੇ ਇਹਦਾ ਬੱਚਾ ਉਹ ਮਾੜਾ ਜਿਹਾ ਵਿਖਾ ਦਿਓ, ਇਹਦਾ ਬੱਚਾ ਹੋਣਾ ਦੋਵਾਂ ਮਹੀਨਿਆਂ ਦਾ।
ਬਸ ਠੀਕ ਆ।
ਬਾਕੀ ਝੋਟੀ ਥੱਲੇ ਦੁੱਧ ਜਿਹੜਾ ਵਾ ਨਾ, ਐ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਚੋ ਕੇ ਦਵਾਂਗੇ ਝੋਟੀ ਥੱਲੇ, ਦੁੱਧ ਬੜਾ ਝੋਟੀ ਥੱਲੇ।
ਹਾਂ ਹਾਂ, ਤੇਰਾਂ ਚੌਦਾਂ ਕਿਲੋ ਐਸ ਨੂੰ ਤਾਂ ਹੈਗਾ। ਠੀਕ ਆ।
ਹਾਂ, ਤੇ ਪੂਰੀ ਵੱਡੀ ਕੱਦ ਕਾਠ ਵਾਲੀ ਆ,
ਲਓ ਜੀ, ਤੇਰਾਂ ਚੌਦਾਂ ਕਿਲੋ ਤੋਂ ਤਿਆਰ ਆ ਤੇ ਵੱਡੀ ਝੋਟੀ ਬਿਲਕੁਲ ਜੈਡ ਬਲੈਕ ਆ।
ਤਿਆਰ ਤਿਆਰ। ਹਾਂਜੀ,
ਠੀਕ ਹੈ, ਚੱਲਣ ਦੇ ਕਰਾਂ ਦੇ।
ਤੇ ਇਹ ਵੀ ਠੰਡੀ ਬਹੁਤ ਝੋਟੀ, ਭਾਵੇਂ ਜਿਹੜਾ ਮਰਜ਼ੀ ਚੋਲੇ ਬਹਿ ਗਏ।
ਹੂੰ ਹੂੰ ਠੀਕ ਆ,
ਹਾਂ, ਮਗਰ ਕੱਟਾ ਜਿਹਦੇ।
ਮੈਂ ਲੈ ਚਲੋ ਜੀ, ਜੈਡ ਬਲੈਕ ਆ ਨਾ।
ਹਾਂਜੀ
ਚਲੋ ਸੋਹਣੀ ਝੋਟੀ ਨਾ, ਸਿੰਘ ਸਿੰਘ ਬੜਾ ਸੋਹਣਾ ਝੋਟੀ ਦਾ
ਹਾਂਜੀ, ਸਿੰਘ ਵੀ ਚੰਗਾ ਸੰਦੀਪ ਵੀਰ, ਕੱਦ ਬੜਾ ਝੋਟੀ ਦਾ ਵੀ।
ਕੱਦ ਫਿਰ ਹੈਗਾ। ਇਹ ਵੀ ਉੱਥੋਂ ਲੈ ਕੇ ਨੇ ਬਾਈ ਜੀ?
ਹਾਂ, ਉੱਥੋਂ ਹੀ ਉੱਥੋਂ ਹੀ ਸੰਦੀਪ ਵੀਰ।
ਠੀਕ ਆ ਠੀਕ ਆ, ਆ ਜਾਓ ਜੀ, ਆ ਜਾਓ।
ਚੱਲ ਮੋੜ ਲਿਆ। ਇਹਦਾ ਵੀ ਸੰਦੀਪ ਵੀਰ ਮੁੱਲ ਜਾਇਜ਼ ਹੀ ਆ, ਸਵਾ ਦੀ ਝੋਟੀ ਦੇ ਦਾਂਗੇ, ਇੱਕ ਬਾਈ ਦੀ ਝੋਟੀ ਹਾਂ ਨਾ ਦੇ ਦਾਂਗੇ, ਛੋੜ ਹੀ ਹੋਣੀ ਇਹਦੇ ਵਿੱਚੋਂ।
ਹੂੰ, ਸਵਾ ਲੱਖ ਦੀ, ਇੱਕ ਲੱਖ ਬਾਈ ਦੀ ਨੀ। ਠੀਕ ਹੈ, ਜਾਇਜ਼ ਹੀ ਇਹ ਕੰਮ, ਚੱਲਣ ਦੋ।
ਹਾਂਜੀ,
ਚਲੋ
ਬਾਕੀ ਮੇਰਾ ਵੀਰ ਭਰਾ ਕੋਈ ਆਪਣੀ ਥਣਾਂ ਦੀ ਤਸੱਲੀ ਕਰਕੇ ਖੜੇ, ਪਿੱਛੇ ਦੀ ਆਪਣੀ ਗਰੰਟੀ ਹੋਊ ਫੁੱਲ।
ਆ ਜਿਹਨੇ ਵੀ ਆਣਾ ਇੱਥੇ ਆ ਗਿਆ ਨਾ ਜੀ। ਹਾਂਜੀ, ਤੇ ਆਹ ਜੀ
ਇਹ ਵੀ ਸੰਦੀਪ ਵੀਰ ਸੂਈ ਝੋਟੀ, ਇਹਦੇ ਥੱਲੇ ਆਟਾ ਤੇਰਾਂ ਲੀਟਰ ਦੁੱਧ ਜੋ ਐ ਝੋਟੀ ਥੱਲੇ।
ਇਹ ਵੀ ਇਹ ਵੀ ਖੋਲੋ। ਲਓ ਜੀ, ਤੇਰਾਂ ਕਿਲੋ ਦੁੱਧ ਆ ਜੀ, ਇਹ ਵੀ ਸੂਈ ਝੋਟੀ ਆ।
ਹਾਂ, ਤੇਰਾਂ ਕਿਲੋ ਦੁੱਧ ਤਿਆਰ ਜੋ ਇਹਦੇ ਥੱਲੇ ਝੋਟੀ ਥੱਲੇ।
ਤੇ ਆ ਕੱਟਾ ਜੀ, ਆ ਜਾਓ ਫਿਰ, ਆ ਜਾਓ।
ਆ ਇਹਦੇ ਮਗਰ ਕੱਟਾ, ਕੱਟੀ ਮੇਰੇ ਸਾਹ ਕੱਟੀ ਇਹਦੇ ਮਗਰ, ਵੀਹ ਕੁ ਦਿਨ ਹੋ ਗਏ ਇਹਨੂੰ ਝੋਟੀ ਸੂਈ ਨੂੰ।
ਠੀਕ ਆ,
ਹਾਂ, ਕੱਟੀ ਇਹਦੇ ਮਗਰ।
ਆ ਜਾਓ ਫਿਰ,
ਹਾਂ,
ਬਸ ਠੀਕ ਆ, ਚਲੋ।
ਲੇਵੇ ਲੂਵੇ ਦੀ ਇਹ ਵੀ ਬੜੀ ਸਾਫ਼ ਹੈ ਝੋਟੀ, ਚਵਾ ਚੂ ਬਹੁਤ ਸੋਹਣਾ ਝੋਟੀ ਦਾ।
ਨਹੀਂ ਠੀਕ ਹੈ ਜੀ। ਹੂੰ ਹੂੰ
ਹਾਂ, ਅਜੇ ਮੇਰੇ ਸਾਹ ਢਾਈ ਤਿੰਨ ਦਾ ਟਾਈਮ ਹੋਣਾ ਵਾ।
ਹਾਂ, ਆ ਜਾਓ ਜੀ,
ਚੱਲ ਆਇਆ।
ਆ ਜਾਓ,
ਇਹਦਾ ਵੀ ਸੰਦੀਪ ਵੀਰ ਮੁੱਲ ਜਾਇਜ਼ ਹੀ ਆ।
ਬਸ ਠੀਕ ਹੈ ਜੀ।
ਹਾਂਜੀ, ਠੀਕ ਆ। ਹੁਣ
ਇਹਦਾ ਮੁੱਲ ਕਿੰਨਾ ਜੀ?
ਇਹਦਾ ਸੰਦੀਪ ਵੀਰ ਮੁੱਲ ਇੱਕ ਲੱਖ ਵੀਹ ਹਜ਼ਾਰ, ਇੱਕ ਪੰਦਰਾਂ ਦੀ ਹਾਂ ਨਾ ਦੇ ਦਾਂਗੇ।
ਇੱਕ ਪੰਦਰਾਂ ਜੀ, ਬਸ ਠੀਕ ਆ, ਚਲੋ ਜਾਣ, ਠੀਕ ਆ।
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇਵਾਂਗੇ। ਆਹ ਸੰਦੀਪ ਵੀਰ ਮੈਂ ਕੱਲ ਸੂਈ ਆ, ਕੱਟੀ ਇਹਦੇ ਮਗਰ ਜੀ ਉਹ।
ਅੱਛਾ ਕੱਲ੍ਹ ਸੂਈ ਹੈ ਜੀ? ਹੈਂ, ਠੀਕ ਆ, ਚਲੋ।
ਹਾਂ, ਆ ਜਿਹੜੀ ਇਹ ਕੱਲ ਹੀ ਸੂਈ ਆ, ਇਹਦੇ ਲੇਵੇ ਦੀ ਵੇਖੋ ਮੈਂ ਕਿੱਡੀ ਉਹਨਾਂ ਦੇ ਗਾਹ ਨੂੰ ਤੇ ਉਹਨਾਂ ਪਛਾਣ ਨੂੰ ਬਣਾਉਣ ਡਈ।
ਹੂੰ, ਨਹੀਂ ਠੀਕ ਆ,
ਸਵੇਰੇ ਤਿੰਨ ਚਾਰ ਕਿਲੋ ਬੋਲਾ ਚੋਇਆ ਦਾ।
ਇਹ ਵੀ ਤੋਰੋ ਜੀ।
ਇਹ ਵੀ ਤੋਰ ਦੁੱਧ ਵਾਲੀ ਜੋ ਮਹੀਂ ਇਹ ਵੀ।
ਲਓ ਜੀ, ਇਹ ਵੀ ਦੁੱਧ ਵਾਲੀ ਮੈਂ ਹਨਾ,
ਹਾਂ, ਚਵਾ ਬੜਾ ਸੋਹਣਾ ਇਹਦਾ, ਭੋਲਾ ਚਵਾ।
ਇਹ ਵੀ ਤੋਰੋ।
ਤੇ ਮਹੀਂ ਕੱਦ ਵੇਖੋ ਸੰਦੀਪ ਵੀਰ, ਕੋਈ ਵੀ ਕਿੱਡੀ ਬੇਲ ਬੂਲ ਦੀ ਲੰਮੀ ਹੈ।
ਨਹੀਂ ਵੱਡੀ, ਪੂਰੀ ਵੱਡੀ ਝੋਟੀ ਹੈ ਜੀ। ਹੂੰ, ਕਿੰਨਾ ਕਰ ਜੂ ਬਾਈ ਜੀ ਦੁੱਧ ਜੀ ਇਹ?
ਦੁੱਧ ਸੰਦੀਪ ਵੀਰ ਮੈਂ ਇਹਨੇ ਚੌਦਾਂ ਪੰਦਰਾਂ ਕਿਲੋ ਦਾ ਚਵਾਇਆ ਤੇ ਕਿੰਨੇ ਚਵਾਉਣਾ, ਚਵਾ ਬੜਾ ਮਹੀਂ ਦਾ।
ਹੂੰ ਠੀਕ ਆ,
ਹਾਂ,
ਘੁਮਾ ਲਓ ਜੀ ਇੱਥੇ।
ਕਮਾਲਾ।
ਇਹਦਾ ਫਿਰ ਮੁੱਲ ਜੀ?
ਇਹਦਾ ਸੰਦੀਪ ਵੀਰ ਮੁੱਲ ਇੱਕ ਲੱਖ ਪੈਂਤੀ ਹਜ਼ਾਰ, ਇੱਕ ਤੀਹ ਦੀ ਹਾਂ ਨਾ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ।
ਹਾਂਜੀ ਹਾਂਜੀ।
ਚਲੋ ਲੈ ਜਾਓ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ ਹੀ ਆ।
ਹਾਂ ਨਾ ਹਾਂ।
ਬਸ ਆਹੀ ਪਸ਼ੂ ਸੇਲ ਆ ਨਾ ਜੀ?
ਹਾਂਜੀ, ਇਹੋ ਝੋਟੀਆਂ ਸੇਲ ਆ, ਝੋਟੀਆਂ ਟੌਪ ਦੀਆਂ।
ਚਲੋ, ਤੇ ਰੇਟ ਵੀ ਬਾਈ ਦੇ ਬੜਾ ਸੋਹਣਾ ਜਾਇਜ਼ ਆ ਕੰਮ ਕਹਿੰਦੇ ਜੀ।
ਰੇਟ ਵੀ ਅੱਜ ਬਿਲਕੁਲ ਜਾਇਜ਼ ਪਾਏ ਆ ਹਨਾ।
ਹਾਂਜੀ ਹਾਂ,
ਬਾਜ਼ਾਰ ਦੇ ਬਾਹਰ ਬਹੁਤ ਤੇਜ਼ ਹੋਇਆ ਸੰਦੀਪ ਵੀਰ, ਐਵੇਂ ਤੁਹਾਨੂੰ ਆਖਾਂ, ਪਰ ਰੇਟ ਅਸੀਂ ਰੋਟੀ ਰੱਖ ਕੇ ਪਾਏ ਆਪਣੀ, ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਬਸ ਜੀ ਬਸ ਬਸ।
ਬਾਕੀ ਵੀਰ ਮੇਰਾ ਕੋਈ ਆਵੇ ਤਸੱਲੀ ਕਰਕੇ ਖੜੇ। ਪਿੰਡ ਆਪਣਾ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ੍ਰੀ ਅਕਾਲ ਜੀ।